ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਦੇਸੀ ਟੀਂਡੇ ਤੇ ਆਪਾਂ ਇਹਨਾਂ ਨੂੰ ਛਿੱਲ ਲੈਂਦੇ ਆ, ਪਤਲੇ ਪਤਲੇ ਛਿਲਕੇ ਲਾਵਾਂਗੇ ਇਹਨਾਂ ਦੇ। ਆਪਾਂ ਟਿੰਡੇ ਸਾਰੇ ਛਿੱਲ ਕੇ ਧੋ ਲਏ ਆ, ਧੋ ਕੇ ਆਪਾਂ ਛਾਨਣੇ 'ਚ ਰੱਖ ਲਏ ਆ। ਤੇ ਆਪਾਂ ਮਸਾਲਾ ਤਿਆਰ ਕਰਾਂਗੇ। ਇਹਦੇ ਵਾਸਤੇ ਆਪਾਂ ਲਸਣ ਲਿਆ, ਪਿਆਜ਼, ਹਰੀ ਮਿਰਚ, ਆਪਾਂ ਇਹਨੂੰ ਕੁੱਟ ਲੈਂਦੇ ਆ ਡੰਡੇ ਕੁੰਡੇ ਵਿੱਚ। ਨਾਲ ਹੀ ਆਪਾਂ ਮਸਾਲੇ ਪਾ ਲੈਂਦੇ ਆ, ਨਮਕ ਪਾਉਂਦੇ ਆ ਟੇਸਟ ਅਕੋਰਡਿੰਗ, ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਕਿਉਂਕਿ ਹਰੀ ਮਿਰਚ ਜ਼ਿਆਦਾ ਤਿੱਖੀ ਨਹੀਂ ਹੁੰਦੀ। ਗਰਮ ਮਸਾਲਾ ਥੋੜ੍ਹਾ ਜਿਹਾ, ਧਨੀਆ ਪਾਊਡਰ ਪਾਵਾਂਗੇ। ਕੁੱਟ ਕੇ ਆਪਾਂ ਤਿਆਰ ਕਰ ਲੈਂਦੇ ਇਹਦਾ ਪੇਸਟ। ਟਿੰਡਿਆਂ 'ਚ ਭਰਨ ਵਾਸਤੇ ਪੇਸਟ ਤਿਆਰ ਕਰ ਲਿਆ। ਹੁਣ ਟਿੰਡਿਆਂ ਨੂੰ ਆਪਾਂ ਚੀਰੇ ਲਾ ਲੈਂਦੇ ਹਾਂ, ਦੋ ਦੋ ਚੀਰੇ ਲਾਵਾਂਗੇ। ਜੋ ਕੋਈ ਜ਼ਿਆਦਾ ਵੱਡਾ ਹੋਏਗਾ ਉਹਦੇ ਤਿੰਨ ਵੀ ਲਾ ਲਾਂਗੇ ਕਿਉਂਕਿ ਟਿੰਡੇ ਛੋਟੇ ਛੋਟੇ ਆ।
ਸਾਰਿਆਂ ਨੂੰ ਚੀਰੇ ਲਾ ਕੇ ਤਿਆਰ ਕਰ ਲੈਂਦੇ ਟਿੰਡੇ। ਚੀਰੇ ਲਾ ਲਏ ਟਿੰਡਿਆਂ ਨੂੰ, ਹੁਣ ਮਸਾਲਾ ਭਰ ਲੈਂਦੇ ਇਹਨਾਂ ਦੇ ਵਿੱਚ। ਚਮਚ ਦੇ ਨਾਲ ਆਪਾਂ ਟਿੰਡਿਆਂ 'ਚ ਮਸਾਲਾ ਭਰ ਲੈਂਦੇ ਹਾਂ। ਨੱਪ ਨੱਪ ਕੇ ਮਸਾਲਾ ਭਰ ਲਾਂਗੇ, ਕਿਉਂਕਿ ਕੁਝ ਮਸਾਲਾ ਤੇਲ ਦੇ ਵਿੱਚ ਜਦੋਂ ਆਪਾਂ ਫਰਾਈ ਕਰਦੇ ਥੋੜ੍ਹਾ ਬਹੁਤ ਬਾਹਰ ਵੀ ਆ ਜਾਂਦਾ। ਇਸੇ ਤਰੀਕੇ ਨਾਲ ਸਾਰੇ ਟਿੰਡੇ ਭਰ ਲੈਂਦੇ ਆ। ਟਿੰਡੇ ਸਾਰੇ ਭਰ ਲਏ ਆ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਹੌਲੀ ਹੌਲੀ ਟਿੰਡੇ ਰੱਖ ਲੈਂਦੇ ਆ, ਪਾ ਦਿੰਨੇ ਤੇਲ ਵਿੱਚ। ਆਪਾਂ ਚਾਰ ਪੰਜ ਮਿੰਟ ਵਾਸਤੇ ਇਹਨੂੰ ਹਿਲਾਉਣਾ ਨਹੀਂ ਆ, ਬਾਅਦ 'ਚ ਆਪਾਂ ਹਿਲਾਉਂਦੇ ਆ। ਥੋੜ੍ਹੇ ਥੋੜ੍ਹੇ ਇਹਨਾਂ ਦੇ ਪਾਸੇ ਚੇਂਜ ਕਰ ਦਿੰਨੇ ਆ, ਥੋੜ੍ਹੇ ਥੋੜ੍ਹੇ ਬਣ ਗਏ ਆ। ਇਸ ਤਰ੍ਹਾਂ ਆਪਾਂ ਉਲਟ ਪੁਲਟ ਕਰਕੇ ਇਹਨਾਂ ਨੂੰ ਬਣਾਵਾਂਗੇ, ਮੱਠੀ ਮੱਠੀ ਅੱਗ 'ਤੇ ਬਣਾਵਾਂਗੇ। ਕੁਝ ਹੱਦ ਤੱਕ ਆਪਣੇ ਟਿੰਡੇ ਬਣ ਗਏ ਆ, ਕਲਰ ਚੇਂਜ ਹੋ ਗਿਆ ਇਹਨਾਂ ਦਾ। ਥੋੜ੍ਹੀ ਕੁ ਦੇਰ ਆਪਾਂ ਹੋਰ ਪਕਾਵਾਂਗੇ ਇਹਨਾਂ ਨੂੰ।
ਟਿੰਡਿਆਂ ਨੂੰ ਉਲਟ ਪੁਲਟ ਕਰਕੇ ਬਣਾ ਲਿਆ ਆਪਾਂ। ਟਿੰਡੇ ਆਪਣੇ ਬਣ ਕੇ ਤਿਆਰ ਹੋ ਗਏ ਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ।